ਹੈਲੋ ਫਰੈਂਡਸ, ਮੈਂ ਲਕਸ਼ਦਾ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੱਲ ਕਰਾਂਗੇ ਰਿਐਲਿਟੀ ਸ਼ੋਅ Bigg Boss ਤੇਰਾਂ ਦੀ। Bigg Boss ਦੇ ਘਰ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਘਰ ਦੇ ਵਿੱਚ jassie gill ਤੋਂ ਬਾਅਦ ਪੰਜਾਬ ਦੀ ਇੱਕ ਹੋਰ ਹਸਤੀ ਨੂੰ ਘਰ ਦੇ ਵਿੱਚ ਦੇਖਿਆ ਗਿਆ। ਉਹਨਾਂ ਨੇ ਆ ਕੇ ਘਰ ਵਾਲਿਆਂ ਦੀ ਕਾਬਲੀਅਤ ਨੂੰ ਵੀ ਜੱਜ ਕੀਤਾ। ਕੌਣ ਸੀ ਉਹ ਹਸਤੀ ਜੋ Bigg Boss ਦੇ ਘਰ ਵਿੱਚ ਬੀਤੇ ਦਿਨ ਆਈ ਸੀ? ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਬੀਤੇ ਦਿਨੀ ਘਰ ਵਾਲਿਆਂ ਨੂੰ Bigg Boss ਨੇ ਇੱਕ ਕੁਕਿੰਗ ਚੈਲੰਜ ਦਿੱਤਾ ਸੀ। ਦੱਸਦੇ ਤੁਹਾਨੂੰ ਕਿ ਉਸ ਚੈਲੰਜ ਦੇ ਦੌਰਾਨ ਘਰ ਵਿੱਚ ਜੱਜ ਬਣ ਕੇ ਆਏ ਸੀ ਸ਼ੈਫ vikas khanna ਤੇ ਉਹਨਾਂ ਆ ਕੇ ਘਰ ਵਾਲਿਆਂ ਦੀ ਕਾਬਲੀਅਤ ਨੂੰ ਚੈੱਕ ਕੀਤਾ ਤੇ ਘਰ ਵਾਲਿਆਂ ਦੀ ਕਾਬਲੀਅਤ ਨੂੰ ਦੇਖਦੇ ਹੋਏ ਉਹਨਾਂ ਨੇ ਵਿਨਰ ਟੀਮ ਨੂੰ ਇੱਕ ਸਪੈਸ਼ਲ ਸਰਪ੍ਰਾਈਜ਼ ਵੀ ਦਿੱਤਾ। ਉਸੇ ਦੌਰਾਨ ਸਾਰੇ ਘਰ ਵਾਲਿਆਂ ਨੇ ਉਹਨਾਂ ਨੂੰ ਖੂਬ ਐਂਟਰਟੇਨ ਕੀਤਾ। ਦੱਸਦੇ ਤੁਹਾਨੂੰ ਕਿ ਕੱਲ ਵਿਨਰ ਟੀਮ ਸੀ ਸ਼ਹਿਨਾਜ਼ ਦੀ ਟੀਮ। ਤੇ ਹੁਣ ਤੁਹਾਨੂੰ ਕੀ ਲੱਗਦਾ ਕਿ Bigg Boss ਤੇਰਾਂ ਦਾ ਵਿਨਰ ਕੌਣ ਹੋਏਗਾ? ਕੌਣ ਹੈ Bigg Boss ਤੇਰਾਂ ਦਾ ਵਿਨਰ? ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਤੇ ਹੋਰ ਲੇਟੈਸਟ ਅਪਡੇਟ ਲਈ ਦੇਖਦੇ ਰਹੋ Dainik Savera ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲੋਟਰੀ ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.